ਸੋ ਲਓ ਜੀ, 2995, 2995, 2995, ਪੂਰੇ ਪੰਜਾਬ 'ਚ ਹੋ ਗਈ 2995। ਜਿਹੜੇ ਬਾਜ਼ਾਰਾਂ ਦੇ ਵਿੱਚ ਤੁਹਾਨੂੰ ਮਿਲਦੇ ਆ 2 ਪੀਸ ਕੋਟ ਪੈਂਟ 10-10 ਹਜ਼ਾਰ ਦੇ, MATUSHREE DASTAR, PUTLIGHAR CHOWNK, Shri Amritsar Sahib ਆ ਜਾਓ, ਜਿੱਥੇ 10-10 ਹਜ਼ਾਰ ਵਾਲੇ ਕੋਟ ਪੈਂਟ ਤੁਹਾਨੂੰ ਮਿਲਦੇ ਆ 2995 ਚ, ਉਹ ਵੀ ਸਿਲਾਈ ਕਰਕੇ। ਬਾਕੀ ਤੁਸੀਂ ਦੂਰ ਦੂਰ ਤੱਕ ਇੱਧਰ ਕੈਮਰਾ ਮਾਰ ਲਓ, ਗੱਡੀਆਂ ਆਈਆਂ, ਠਾਠਾਂ ਮਾਰਦਾ ਇਕੱਠ, ਬਾਹਰ ਵੀ ਪੂਰਾ ਰਸ਼ ਹੈ ਬਾਈ ਜੀ ਕਹਿੰਦੇ ਅੰਦਰ ਵੀ ਪੂਰਾ ਰਸ਼ ਆ।
ਅੰਦਰ ਤਾਂ ਜੀ ਪੂਰਾ ਰਸ਼ ਹੈ ਜੀ। ਆਜੋ, ਤੁਹਾਨੂੰ ਵੈਰਾਈਟੀ ਦਿਖਾ ਦਿੰਦੇ ਆ, ਡਿਜ਼ਾਈਨ ਦਿਖਾ ਦਿੰਦੇ, ਕੁਆਲਿਟੀ ਦਿਖਾ ਦਿੰਦੇ। 2995, 3760 ਦੇ ਵਿੱਚ ਆਹ ਚੈੱਕ ਕਰ ਲਓ ਜੀ, ਕੋਟ ਪੈਂਟ 2 ਪੀਸ ਬਾਜ਼ਾਰ 'ਚ 10,000, 15,000, ਪਰ ਸਾਡਾ ਰੇਟ ਹੈ 2995। ਗੱਲ ਸੁਣ ਲਓ, ਇਹ ਰੈਡੀਮੇਡ ਨਹੀਂ ਹੈਗਾ, ਤੁਹਾਡੇ ਨਾਪ ਦਾ ਬਣਾ ਕੇ ਦੇਵਾਂਗੇ, ਟੇਲਰ ਤੁਹਾਡਾ ਨਾਪ ਲੈਣਗੇ, ਵਧੀਆ ਕੱਪੜਾ ਲਾਵਾਂਗੇ ਜੀ।
ਦੇਖੋ ਜੀ, ਡਿਜ਼ਾਈਨ ਭਾਵੇਂ ਤੁਸੀਂ ਆਪ ਹੀ ਲੈ ਜਾਓ, ਇਹ ਵੀ 2995, ਡਿਜ਼ਾਈਨ ਤੁਸੀਂ ਆਹ ਲੈ ਜਾਓ, ਇਹ ਵੀ 2995। ਜਿਹੜੇ ਸਾਡੇ ਵੀਰ ਕਹਿੰਦੇ ਵੀ ਸਾਨੂੰ 3 ਪੀਸ ਕੋਟ ਪੈਂਟ ਚਾਹੀਦਾ, ਕੋਈ ਇਹਦਾ 15,000 ਮੰਗਦਾ, ਕੋਈ 16,000 ਮੰਗਦਾ, ਪਰ 3 ਪੀਸ ਕੋਟ ਪੈਂਟ ਤੁਹਾਨੂੰ ਅਸੀਂ ਦਵਾਂਗੇ 3760 ਚ, ਇਹ ਵੀ ਸਿਲਾਈ ਕਰਕੇ। ਬਾਈ ਜੀ, ਜੇ ਆਪਾਂ 2995 ਚ ਕੱਪੜੇ ਦੇ ਰੰਗ ਜਾਂ ਕੁਆਲਿਟੀ ਦੀ ਗੱਲ ਕਰੀਏ ਤਾਂ ਵਧੀਆ ਜੀ।
ਦੇਖੋ ਜੀ, ਕੱਪੜੇ ਦੀ ਕੁਆਲਿਟੀ ਤੁਹਾਨੂੰ ਚੈੱਕ ਕਰਾ ਦੇ ਨੇ। MATUSHREE DASTAR ਦਾ ਕੱਪੜਾ 2995, 3760 ਚੈੱਕ ਕਰ ਲਓ ਜੀ। ਹੈਲੋ, ਕੱਪੜਾ ਪਟਾਕੇ ਮਾਰਦਾ, ਅਸੀਂ ਕੋਈ ਕਾਗਜ਼ ਨਹੀਂ ਵੇਚਦੇ। ਦੂਸਰੀ ਗੱਲ ਇਹ ਹੈ, ਕੁਆਲਿਟੀ ਦੇਖ ਲਓ, ਰੰਗ 1 2 ਕਹਿ ਕੇ ਲੋਕਾਂ ਨੂੰ ਦੂਰੋਂ ਦੂਰੋਂ ਨਹੀਂ ਬੁਲਾਉਂਦੇ। ਆਹ ਰੰਗ ਚੈੱਕ ਕਰੋ, ਲਾਈਟ ਕਲਰ ਵੀ ਹੈਗੇ ਇਹਦੇ 'ਚ, ਡਾਰਕ ਕਲਰ ਵੀ ਹੈਗੇ ਆ, ਤਿੰਨ ਸੈਕਸ਼ਨ ਲੱਗੇ ਆ। ਇਹ 2995, 3760 ਦੇ ਵਿੱਚ ਆ। ਪੂਰੇ ਪੰਜਾਬ 'ਚ ਹਿੰਦੁਸਤਾਨ ਨੂੰ ਚੈਲੰਜ ਕਰਦੇ ਆ। ਸਾਡੇ ਵਰਗਾ ਰੇਟ, ਸਾਡੇ ਵਰਗੀ ਕੁਆਲਿਟੀ, ਬਾਜ਼ਾਰ 'ਚ ਜਾਓ, ਜਿੱਥੇ ਮਰਜ਼ੀ ਜਾਓ, ਆ ਪੁਤਲੀ ਘਰ ਦੇ ਵਿੱਚ ਇਦੂੰ ਵਧੀਆ ਕੁਆਲਿਟੀ ਨਹੀਂ ਮਿਲੀ ਜਿੰਨੀ ਅਸੀਂ ਦੇਣੀ ਆ।
ਸੋ ਤੁਸੀਂ ਇੱਧਰ ਵੀ ਦੇਖ ਲਓ, ਲੋਕ ਦੂਰੋਂ ਦੂਰੋਂ ਆ ਰਹੇ ਆ, ਇੱਧਰ ਵੀ ਦੇਖ ਲਓ, ਅੰਦਰ ਬਾਹਰ ਪੂਰਾ ਰਸ਼ ਹੈਗਾ। ਜੇਕਰ ਆਪਾਂ ਬਲੇਜ਼ਰਾਂ ਦੀ ਗੱਲ ਕਰੀਏ ਬਾਈ ਜੀ, ਇਹਦੇ ਵਿੱਚ ਵੀ
ਦੇਖੋ ਜੀ, ਬਲੇਜ਼ਰ ਦੇ ਵਿੱਚ ਸਾਡੇ ਕੋਲ ਪਿਓਰ ਨੇਚਰ ਟਵੀਡ ਦਾ ਬਲੇਜ਼ਰ ਹੈ, 670 ਰੁਪਏ ਮੀਟਰ ਦਾ। ਬਾਜ਼ਾਰ 'ਚ 1300-1400 ਰੁਪਏ ਮੀਟਰ ਤੁਹਾਨੂੰ ਮਿਲੂਗਾ। ਜਿਹੜੀ ਕੁਆਲਿਟੀ ਦੇ ਦਿਖਾ ਰਹੇ ਆ, ਡਿਜ਼ਾਈਨਿੰਗ ਇਹਦੇ 'ਚ ਬਹੁਤ ਜ਼ਿਆਦਾ ਟਵੀਡ ਦੇ ਵਿੱਚ ਹੀ ਸਾਡੇ ਕੋਲ ਚੈੱਕ ਕਰ ਲਓ ਜੀ। ਹੁਣ ਜਿਵੇਂ ਧੁੰਦਾਂ ਸ਼ੁਰੂ ਹੋ ਗਈਆਂ ਵਾ, ਟਵੀਡ ਦੇ ਵਿੱਚ ਹੀ ਬਹੁਤ ਡਿਜ਼ਾਈਨਿੰਗ ਆ ਸਾਡੇ ਕੋਲ।
ਅੱਛਾ, ਜੇ 2995 ਤੋਂ ਉੱਪਰਲੀ ਵੈਰਾਈਟੀ ਉਹਦੇ ਵਿੱਚ ਵੀ ਦੱਸ ਦਿਓ।
ਦੇਖੋ ਜੀ, ਉੱਪਰਲੀ ਵੈਰਾਈਟੀ ਦੇ ਵਿੱਚ ਵੀ ਸਾਡੇ ਕੋਲ ਹੈਗਾ, ਪਰ ਇਹ ਵੀ ਕੋਟ ਪੈਂਟ ਕੋਈ 15 ਜਾਂ 20 ਹਜ਼ਾਰ ਦਾ ਨਹੀਂ ਹੈ, ਇਹ ਵੀ ਤੁਹਾਨੂੰ 5, 6, 7 ਹਜ਼ਾਰ ਦੇ ਵਿੱਚ ਬਣ ਜੂਗਾ। ਇਹਦੇ ਵਿੱਚ ਰੰਗਾ ਮੇਚੀ ਚੈੱਕ ਕਰ ਲਓ, ਡਿਜ਼ਾਈਨਿੰਗ ਚੈੱਕ ਕਰ ਲਓ, ਕੁਆਲਿਟੀ ਚੈੱਕ ਕਰ ਲਓ, ਸਭ ਤੋਂ ਬੈਸਟ ਹੈ। ਇਟਾਲੀਅਨ ਫੈਬਰਿਕ ਹੈ, ਕੋਈ ਡਿਜ਼ਾਈਨਰ ਮੰਗਦਾ, ਕੋਈ ਚੈੱਕ ਵਾਲਾ ਮੰਗਦਾ, ਸਾਰੇ ਤਰ੍ਹਾਂ ਦੇ ਬੇਸ ਹੈਗੇ ਆ। ਸ਼ਰਟਿੰਗ 'ਚ ਚੈੱਕ ਕਰ ਲਓ ਜੀ, ਸਾਡੇ ਕੋਲ ਸ਼ਰਟਾਂ ਚੈੱਕ ਹੈਗੀਆਂ ਵਾ, ਪ੍ਰਿੰਟਡ ਸ਼ਰਟਾਂ ਹੈਗੀਆਂ, ਕੁੜਤੇ ਪਜਾਮੇ ਹੈਗੇ ਆ।
ਦੇਖੋ, ਤੁਸੀਂ ਬੈਂਕਾਂ 'ਚ ਲੱਗੇ ਹੋ, ਤੁਸੀਂ ਆਫਿਸ ਜਾਂਦੇ ਹੋ, ਤੁਸੀਂ ਪਾਰਟੀ ਵੇਅਰ ਸ਼ਰਟਾਂ ਲੈਣੀਆਂ, ਮਤਲਬ ਫਾਰਮਲ ਸ਼ਰਟਾਂ ਦੇ ਵਿੱਚ ਬਹੁਤ ਸਾਰੀ ਰੇਂਜ ਆ। ਤੁਸੀਂ ਪ੍ਰਿੰਟਿੰਗ ਲੈ ਲਓ, ਲਾਈਨਿੰਗ ਲੈ ਲਓ, ਪਲੇਨ ਲੈ ਲਓ, ਕਲਰਫੁੱਲ ਲੈ ਲਓ, ਜਿਹੜੀ ਮਰਜ਼ੀ ਸ਼ਰਟ ਲੈ ਲਓ, ਉਹਦੇ ਵਿੱਚ ਬਹੁਤ ਸਾਰੀ ਵੈਰਾਈਟੀ ਆ।
ਦੇਖੋ ਜੀ, ਕੁੜਤੇ ਪਜਾਮਿਆਂ ਦੇ ਵਿੱਚ ਸਾਡੇ ਕੋਲ ਪੇਪਰ ਕਾਟਨ ਆ, ਲੇਲਨ ਕਾਟਨ ਆ, ਗੀਜ਼ਾ ਕਾਟਨ, ਮੈਟੀ, ਬਹੁਤ ਤਰ੍ਹਾਂ ਦੀਆਂ ਕੁਆਲਿਟੀਆਂ, ਵਾਈਟ ਦੀਆਂ ਕੁਆਲਿਟੀਆਂ ਚੈੱਕ ਕਰ ਲਓ ਜੀ, ਮਾਲਵੇ ਦੇ ਕੁੜਤੇ ਪਜਾਮੇ।
ਪਰ ਗੱਲ ਇਹ ਆ ਵੀ ਜਿਹੜੇ ਬਾਜ਼ਾਰਾਂ ਦੇ ਵਿੱਚ ਤੁਹਾਨੂੰ ਕੁੜਤੇ ਪਜਾਮੇ ਕੋਈ 2500 ਰੁਪਏ ਦਾ, ਕੋਈ 3000 ਰੁਪਏ ਦਾ ਕਹਿੰਦਾ, ਸਾਡੇ ਕੋਲ ਆ ਜਾਓ, 25-2500, 3-3000 ਵਾਲੇ ਕੁੜਤੇ ਪਜਾਮੇ ਸਿਰਫ ਤੇ ਸਿਰਫ 700 ਰੁਪਏ ਦੇ ਵਿੱਚ ਲੈ ਜਾਓ।
ਦੇਖ ਦੇਖ
ਇੱਥੋਂ ਜਿਹੜਾ ਮਰਜ਼ੀ ਰੰਗ ਲੈ ਜਾਓ ਤੁਸੀਂ। ਗਰਮ ਚਾਹੀਦੇ ਤੁਹਾਨੂੰ, ਗਰਮ ਕੱਪੜੇ ਦੇ ਵਿੱਚ ਕੁੜਤੇ ਪਜਾਮੇ ਮਿਲ ਜਾਣੇ ਆ ਤੁਹਾਨੂੰ, ਵਾਈਟ, ਬਲੈਕ, ਜਿਹੜਾ ਕਲਰ ਚਾਹੀਦਾ ਉਹ ਤੁਹਾਨੂੰ ਮਿਲ ਜਾਣਾ।
ਦੇਖੋ ਜੀ, ਬਰਾਤੀਆਂ ਦੀ ਗੱਲ ਹੋ ਗਈ, ਹੁਣ ਵਾਰੀ ਆ ਲਾੜੇ ਦੀ। ਲਾੜਾ ਕਹਿੰਦਾ ਸ਼ੇਰਵਾਨੀ 10-12 ਹਜ਼ਾਰ ਰੈਂਟ ਤੇ ਲੈ ਕੇ ਆਉਣੀ ਹੈ ਜੀ, ਹੁਣ ਨਹੀਂ ਲੈ ਕੇ ਆਉਣੀ। 6500 ਰੁਪਏ ਦੇ ਵਿੱਚ ਸ਼ੇਰਵਾਨੀ ਸਟਿਚ ਕਰਕੇ ਤੁਹਾਡੇ ਪਸੰਦ ਦਾ ਰੰਗ, ਤੁਹਾਡੇ ਪਸੰਦ ਦਾ ਡਿਜ਼ਾਈਨ ਤੇ ਤੁਹਾਡੇ ਸਾਈਜ਼ ਦੀ ਬਣਾ ਕੇ ਦੇ ਦਾਂਗੇ ਸ਼ੇਰਵਾਨੀ। ਡਿਜ਼ਾਈਨਰ ਕੁੜਤੇ ਹੈਗੇ ਆ ਜਾਗੋ ਵਾਸਤੇ, ਫੰਕਸ਼ਨ ਵਾਸਤੇ। ਦੇਖੋ, ਟੋਟਲੀ ਕੰਪਲੀਟ ਸਟੋਰ ਹੈ ਜੀ।
ਦੇਖੋ ਜੀ, ਇਸ ਵੇਲੇ ਵੈਸੇ ਵੀ ਪੰਜਾਬ ਦੀ ਪਵਿੱਤਰ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਪੱਗਾਂ ਬੰਨਣ ਵਾਲੇ ਸ਼ੌਕੀਨ ਵੀਰਾਂ ਦੇ ਲਈ ਵੱਡੀ ਖਬਰ, MATUSHREE DASTAR ਅਸਲ ਰੰਗ ਸਰਦਾਰੀ ਦੇ ਸਾਡੇ ਕੋਲ 550 ਤੋਂ ਵੱਧ ਰੰਗ ਆ। ਜਿਹੜਾ ਰੰਗ ਪਸੰਦ ਹੈ ਉਹ ਲੈ ਜਾਓ। ਰੰਗ ਦੀ ਗਾਰੰਟੀ ਵੀ ਦਿੰਦੇ ਆ, ਰੰਗ ਫੇਟ ਹੋ ਜਵੇ, ਪੱਗ 'ਚ ਡੱਬ ਪੈ ਜਾਵੇ, 3 ਮਹੀਨੇ ਦੇ ਅੰਦਰ ਤੁਸੀਂ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ।
ਦੇਖੋ ਜੀ, ਰੂਬੀਆ ਦੇ ਵਿੱਚ ਸਾਡੇ ਕੋਲ ਰੰਗ ਬਹੁਤ ਆ, ਫੁੱਲਵੈਲ ਦੇ ਵਿੱਚ ਬਹੁਤ ਕਲਰ ਆ, ਬ੍ਰਾਈਟਨੈਸ ਕਲਰ ਦੀ ਫੁੱਲ ਹੋ ਗਈ। MATUSHREE DASTAR ਇਕੱਲਾ ਹੀ ਬ੍ਰਾਂਡ ਆ ਟਰਬਨ ਦਾ ਔਰ ਇਹਦੀ ਅਸੀਂ 90 ਦਿਨਾਂ ਦੀ ਗਾਰੰਟੀ ਬਿੱਲ ਦੇ ਉੱਤੇ ਲਿਖ ਕੇ ਦਿੰਨੇ ਆ, ਕੋਈ ਮੂੰਹ ਜ਼ਬਾਨੀ ਕਹਿੰਦੇ ਨਹੀਂ, ਇਹਦੀ ਗਾਰੰਟੀ ਹੈ ਜੀ। 90 ਦਿਨਾਂ ਦੀ ਗਾਰੰਟੀ ਲਿਖ ਕੇ ਦਿੰਦੇ ਆ। ਪੱਗ ਦੇ ਡੱਬ ਪੈ ਜਾਣ, ਝਿਰਕੀ ਟੋਕ ਆ ਜਾਣ, ਵਾਪਸ ਕਰਕੇ ਨਵੀਂ ਲੈ ਜਾਓ ਜੀ।
ਦੇਖੋ ਜੀ, ਸ਼ਹਿਰਾਂ ਤੋਂ ਪਿੰਡਾਂ ਤੋਂ ਠਾਠਾ ਮਾਰਦਾ ਇਕੱਠ, ਲੋਕ ਦੂਰੋਂ ਦੂਰੋਂ ਆ ਰਹੇ ਆ, ਤੁਸੀਂ ਵੀ ਆ ਜਾਓ, ਫਾਇਦੇ ਵੱਡੇ ਆ। ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ, ਚਾਰ ਚਾਰ ਗੁਣਾ ਰੇਟ ਘੱਟ ਹੈਗਾ ਆ। ਤੁਸੀਂ ਪੱਗਾਂ ਲੈਣੀਆਂ ਆ, ਤੁਸੀਂ ਕੁੜਤੇ ਪਜਾਮੇ ਲੈਣੇ ਆ, ਸ਼ੇਰਵਾਨੀਆਂ ਲੈਣੀਆਂ ਹੈਗੀਆਂ, ਕੋਟ ਪੈਂਟ ਲੈਣੇ ਆ, ਮਤਲਬ ਹਰ ਇੱਕ ਚੀਜ਼ ਤੁਹਾਨੂੰ ਇੱਕੋ ਹੀ ਛੱਤ ਹੇਠਾਂ ਮਿਲ ਜਾਂਦੀ ਆ। ਸੋ ਛੇਤੀ ਛੇਤੀ ਪਹੁੰਚੋ, ਤੁਸੀਂ ਆਉਣਾ ਹੈਗਾ MATUSHREE DASTAR, ਪੁਤਲੀ ਘਰ ਚੌਂਕ, ਸ਼੍ਰੀ ਅੰਮ੍ਰਿਤਸਰ ਸਾਹਿਬ। ਕੋਈ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, ਸ਼੍ਰੀ ਅੰਮ੍ਰਿਤਸਰ ਸਾਹਿਬ।